ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਸੁਮਨਪ੍ਰੀਤ ਕੌਰ। ਅੱਜ ਹੈ 7 ਮਈ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 7 ਮਈ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram ਦਾ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ICC ਨੇ ਕਿਹੜੇ ਖਿਡਾਰੀ ਤੇ 5 ਸਾਲ ਦਾ ਪ੍ਰਤੀਬੰਧ ਲਗਾਇਆ ਹੈ? ਹਾਂਜੀ, ICC ਯਾਨੀ ਕਿ ਇੰਟਰਨੈਸ਼ਨਲ ਕ੍ਰਿਕਟ ਕੌਂਸਲ ਨੇ ਰੀਸੈਂਟਲੀ ਡੈਵਨ ਥਾਮਸ ਤੇ 5 ਸਾਲ ਦਾ ਪ੍ਰਤੀਬੰਧ ਲਗਾਇਆ। Option number B is the right answer. Devon Thomas ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਇਹ ਵੈਸਟ ਇੰਡੀਜ਼ ਦੇ ਕ੍ਰਿਕਟਰ ਆ ਤੇ ਇਹਨਾਂ ਤੇ ਫਿਕਸਿੰਗ ਦਾ ਦੋਸ਼ ਲੱਗਿਆ, ਭ੍ਰਿਸ਼ਟਾਚਾਰ ਦਾ ਦੋਸ਼ ਲਗਾ ਕੇ ਇਹਨਾਂ ਤੇ 5 ਸਾਲ ਦਾ ਪ੍ਰਤੀਬੰਧ ਲਗਾ ਦਿੱਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪਹਿਲੀ ਅਗਲੀ ਪੀੜ੍ਹੀ ਦੇ ਆਫਸ਼ੋਰ ਗਸ਼ਤੀ ਜਹਾਜ਼ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਅਗਲੀ ਪੀੜ੍ਹੀ ਦੇ ਆਫਸ਼ੋਰ ਗਸ਼ਤੀ ਜਹਾਜ਼ ਦਾ ਉਦਘਾਟਨ ਰੀਸੈਂਟਲੀ ਕੀਤਾ ਗਿਆ ਵਾ। ਇਹ ਉਦਘਾਟਨ ਗੋਆ ਦੇ ਵਿੱਚ ਹੋਇਆ। Option number A is the right answer. ਹੁਣ ਗੋਆ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ। ਗੋਆ ਦੀ ਕੈਪੀਟਲ ਕੀ ਆ? ਪਣਜੀ। ਇੱਥੋਂ ਦੇ ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ, ਗਵਰਨਰ ਆ PS Sreedharan Pillai. Goa ਜਦੋਂ ਵੀ ਤੁਸੀਂ ਸੁਣੋ ਤਾਂ ਤੁਹਾਡੇ ਮਾਈਂਡ ਦੇ ਵਿੱਚ ਇਹ ਹਮੇਸ਼ਾ ਆਉਣਾ ਚਾਹੀਦਾ ਕਿ ਖੇਤਰਫਲ ਪੱਖੋਂ ਭਾਰਤ ਦਾ ਛੋਟਾ ਰਾਜ ਆ ਗੋਆ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਸਲੀਮ ਅਲੀ ਸੈਂਚੁਰੀ ਆ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ 30 ਮਈ ਨੂੰ ਮਨਾਇਆ ਜਾਂਦਾ। ਗੋਆ ਮੁਕਤੀ ਦਿਵਸ ਯਾਨੀ ਕਿ ਲਿਬਰੇਸ਼ਨ ਡੇ ਹਰੇਕ ਸਾਲ 19 ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ 19 ਦਸੰਬਰ 1961 ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਨੈਕਸਟ ਹੈ, ਕਿਹੜੀ ਯੂਨੀਵਰਸਿਟੀ ਨੇ ਹਾਲ ਹੀ ਵਿੱਚ ਹਾਰਵਰਡ ਪ੍ਰੋਗਰਾਮ ਸ਼ੁਰੂ ਕਰਨ ਵਾਲੀ ਭਾਰਤ ਦੀ ਪਹਿਲੀ ਯੂਨੀਵਰਸਿਟੀ ਬਣ ਗਈ ਹੈ? ਹਾਂਜੀ, ਹਾਰਵਰਡ ਪ੍ਰੋਗਰਾਮ ਸ਼ੁਰੂ ਕਰਨ ਵਾਲੀ ਭਾਰਤ ਦੀ ਪਹਿਲੀ ਯੂਨੀਵਰਸਿਟੀ ਬਣੀ ਆ Chandigarh University. Option C is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਚੰਡੀਗੜ੍ਹ ਯੂਨੀਵਰਸਿਟੀ। ਨੈਕਸਟ ਹੈ, ਹਾਲ ਹੀ ਵਿੱਚ SDGs ਦਾ ਸਥਾਨੀਕਰਨ। ਪਹਿਲਾਂ ਤੁਸੀਂ ਇਹ ਦੇਖੋ, ਇਸ ਪ੍ਰੋਗਰਾਮ ਦਾ ਜਿਹੜਾ ਨਾਮ ਆ, ਇਹ ਤੁਸੀਂ ਇੰਗਲਿਸ਼ ਦੇ ਵਿੱਚ ਯਾਦ ਰੱਖਣਾ, Localizing the SDGs Women in Local Governance in India Lead the Way। ਇਹ ਸਿਰਲੇਖ ਵਾਲਾ ਇੱਕ ਪ੍ਰੋਗਰਾਮ ਆ ਤੇ ਕਿੱਥੇ ਆਯੋਜਿਤ ਕੀਤਾ ਗਿਆ ਸੀ? ਕੱਲ ਮੈਂ ਤੁਹਾਨੂੰ ਇੱਕ ਕੁਐਸਚਨ ਕਰਵਾਇਆ ਸੀਗਾ ਕਿ ਇੱਕ ਪ੍ਰੋਗਰਾਮ ਆ ਜਿਹੜਾ ਕਿ ਜਿਸ ਦੀ ਪ੍ਰਧਾਨਗੀ ਜਾਂ ਭਾਰਤ ਦੀ ਪ੍ਰਤੀਨਿਧਤਾ ਜਿਹਦੀ ਕਰੂਗੀ, ਕੌਣ ਕਰਨਗੇ ਉਹ ਪ੍ਰਤੀਨਿਧਤਾ? ਨੀਰੂ ਜਾਦਵ, ਠੀਕ ਹੈ। ਇਹ ਰਾਜਸਥਾਨ ਦੇ ਸਰਪੰਚ ਆ ਨੀਰੂ ਜਾਦਵ ਤੇ ਇਹਨਾਂ ਨੇ ਭਾਰਤ ਦੀ ਪ੍ਰਤੀਨਿਧਤਾ ਕੀਤੀ ਆ ਇਸ ਪ੍ਰੋਗਰਾਮ ਦੇ ਵਿੱਚ। UNFPA, United Nation Population Fund ਦੇ ਆਧਾਰਿਤ ਇਹ ਪ੍ਰੋਗਰਾਮ ਆ, ਜਿਸ ਦਾ ਨਾਮ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਸੇ ਤਰ੍ਹਾਂ ਹੀ ਕੁਐਸਚਨ ਆ ਸਕਦਾ ਐਗਜ਼ਾਮ ਦੇ ਵਿੱਚ, ਸੋ ਤੁਸੀਂ ਇਮੇਜ ਤਾਂ ਉੱਥੇ ਆਉਣੀ ਨਹੀਂ, ਇਮੇਜ ਦੇਖ ਕੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਪਰ ਤੁਸੀਂ ਧਿਆਨ ਦੇ ਵਿੱਚ ਰੱਖਣਾ ਕਿ ਇਹ ਪ੍ਰੋਗਰਾਮ ਨਿਊਜ਼ੀਲੈਂਡ ਦੇ ਵਿੱਚ ਹੋਇਆ ਤੇ ਇੱਥੇ ਭਾਰਤ ਦੀ ਪ੍ਰਤੀਨਿਧਤਾ ਕੀਤੀ ਹੈ ਨੀਰੂ ਜਾਦਵ ਨੇ, ਜਿਹੜੀ ਕਿ ਰਾਜਸਥਾਨ ਦੀ ਸਰਪੰਚ ਆ। ਤੇ Localizing the SDGs Women in Local Governance in India Lead the Way ਇਹ ਪ੍ਰੋਗਰਾਮ ਦਾ ਨਾਮ ਆ। ਨੈਕਸਟ ਹੈ, ਹਾਲ ਹੀ ਵਿੱਚ ਕੌਨਸ ਫਿਲਮ ਫੈਸਟੀਵਲ ਵਿੱਚ ਕਿਸ ਹਾਲੀਵੁੱਡ ਅਭਿਨੇਤਰੀ ਨੂੰ ਪਾਲਮੇ ਡੀ ਔਰ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਪਾਲਮ ਵੀ ਯਾਦ ਰੱਖ ਸਕਦੇ ਹੋ, ਪਾਲਮੇ ਵੀ ਬੋਲ ਦਿੰਦੇ ਇਹਨੂੰ। ਪਾਲਮੇ ਡੀ ਔਰ ਨਾਲ ਸਨਮਾਨਿਤ ਕੀਤਾ ਗਿਆ ਕਾਨਸ ਫਿਲਮ ਫੈਸਟੀਵਲ ਦੇ ਵਿੱਚ ਮੈਰਿਲ ਸਟ੍ਰੀਪ ਨੂੰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਮੈਰਿਲ ਸਟ੍ਰੀਪ। ਨੈਕਸਟ ਹੈ, ਕਿਸ IIT ਨੂੰ ਹਾਲ ਹੀ ਵਿੱਚ ਇਸ ਦੇ ਲਾਗਤ ਪ੍ਰਭਾਵਸ਼ਾਲੀ ਇਨਵਰਟਰ ਲਈ ਇੱਕ ਪੇਟੈਂਟ ਦਿੱਤਾ ਗਿਆ? ਦੇਖੋ, ਹੁਣ ਤੱਕ ਇਨਵਰਟਰ ਆਉਂਦੇ ਸੀ ਜਿਹਦੇ ਵਿੱਚ ਇਨਵਰਟਰ ਤੇ ਬੈਟਰੀ ਦੀ ਅਲੱਗ-ਅਲੱਗ ਯੂਨਿਟ ਮਿਲਦੀ ਸੀ, ਪਰ IIT Patna ਨੇ ਇੱਕ ਇਨਵਰਟਰ ਕ੍ਰੀਏਟ ਕੀਤਾ ਵਾ ਜਿਸ ਦੇ ਵਿੱਚ ਇਨਵਰਟਰ ਪਲੱਸ ਬੈਟਰੀ ਇੱਕੋ ਹੀ ਯੂਨਿਟ ਦੇ ਵਿੱਚ ਮਿਲਦੇ ਆ, ਇੱਕ ਹੀ ਯੂਨਿਟ ਦੇ ਵਿੱਚ ਇਹਨਾਂ ਨੂੰ ਬਣਾਇਆ ਗਿਆ ਤੇ ਇਸ ਵਿੱਚ ਲੀਥੀਅਮ ਆਇਨ ਬੈਟਰੀ ਦਾ ਯੂਜ਼ ਕੀਤਾ ਗਿਆ ਵਾ ਤੇ ਇਸ ਦੇ ਲਈ IIT Patna ਨੂੰ ਇੱਕ ਪੇਟੈਂਟ ਦਿੱਤਾ ਗਿਆ। Option C is the right answer. ਹੁਣ IIT ਦੀ ਗੱਲ ਆ ਤਾਂ ਉੱਤਰ ਪ੍ਰਦੇਸ਼ ਨੇ ਬਿਹਤਰ ਆਫਤ ਪ੍ਰਬੰਧਨ ਲਈ IIT Roorkee ਨਾਲ ਸਮਝੌਤਾ ਕਰਨ ਦਾ ਫੈਸਲਾ ਕੀਤਾ। IIT Guwahati ਨੇ ਉੱਨਤ ਸਿਹਤ ਦੇਖਭਾਲ ਲਈ ਸਵਸਥਾ ਪ੍ਰੋਜੈਕਟ ਦਾ ਉਦਘਾਟਨ ਕੀਤਾ। ਭਾਰਤੀ ਜਲ ਸੈਨਾ ਨੇ ਨਵੀਨਤਾ ਲਈ ਖੋਜ ਲਈ IIT Kanpur ਨਾਲ ਸਮਝੌਤਾ ਕੀਤਾ। IIT Ropar ਦੇ ਖੋਜਕਰਤਾਵਾਂ ਨੇ ਸਤਲੁਜ ਵਿੱਚ ਟੈਂਟਲਮ, ਇੱਕ ਦੁਰਲੱਭ ਧਾਤ ਦੀ ਖੋਜ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਹਾਸਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਿਸ਼ਵ ਹਾਸਾ ਦਿਵਸ 5 ਮਈ ਨੂੰ ਮਨਾਇਆ ਗਿਆ। Option B is the right answer. ਮਈ ਦੇ ਪਹਿਲੇ ਐਤਵਾਰ ਨੂੰ ਇਹ ਦਿਵਸ ਮਨਾਇਆ ਜਾਂਦਾ, ਹਰੇਕ ਸਾਲ 5 ਮਈ ਨੂੰ ਨਹੀਂ ਮਨਾਇਆ ਜਾਂਦਾ। ਇਸ ਦਾ ਇੱਕੋ ਹੀ ਮਕਸਦ ਆ, ਲੋਕਾਂ ਨੂੰ ਹੱਸਣ ਦੇ ਫਾਇਦੇ ਬਾਰੇ ਜਾਗਰੂਕ ਕਰਨਾ। ਹੁਣ ਮਈ ਦੇ ਇੱਕ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਹੁਣ ਤੱਕ ਮੈਂ ਤੁਹਾਨੂੰ ਜਿੰਨੇ ਵੀ ਇੰਪੋਰਟੈਂਟ ਡੇ ਕਰਵਾਏ ਆ, ਜਲਦੀ ਨਾਲ ਉਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਲਿਖੋ।
ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਭਾਰਤੀ ਯੋਗ ਪ੍ਰਣਾਲੀ ਨੂੰ ਅਧਿਕਾਰਤ ਤੌਰ ਤੇ ਅਪਣਾਇਆ? ਹਾਂਜੀ, ਭਾਰਤੀ ਯੋਗ ਪ੍ਰਣਾਲੀ ਨੂੰ ਅਧਿਕਾਰਤ ਤੌਰ ਤੇ ਅਪਣਾਇਆ ਪਾਕਿਸਤਾਨ ਨੇ। Option C is the right answer. ਹੁਣ ਪਾਕਿਸਤਾਨ ਨੇ ਅਪਣਾਇਆ ਤਾਂ ਪਾਕਿਸਤਾਨ ਦੀ ਕੈਪੀਟਲ ਕੀ ਆ? ਇਸਲਾਮਾਬਾਦ। ਇੱਥੋਂ ਦੇ ਕਰੰਸੀ ਆ ਪਾਕਿਸਤਾਨੀ ਰੁਪਈਆ। ਪ੍ਰੈਜ਼ੀਡੈਂਟ ਆ ਆਰਿਫ ਅਲਵੀ, ਪਰ ਨਹੀਂ, ਹੁਣ ਨਵੇਂ ਬਣੇ ਆ ਆਸਿਫ ਅਲੀ, 14ਵੇਂ ਨੰਬਰ ਦੇ ਪ੍ਰੈਜ਼ੀਡੈਂਟ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਵੀ ਰੈਡ ਡੂਰੰਡ ਲਾਈਨ ਬੋਲਦੇ ਆ। ਨੈਕਸਟ ਹੈ, ਹਾਲ ਹੀ ਵਿੱਚ ਜੰਮੂ ਕਸ਼ਮੀਰ ਲਈ ਗ੍ਰੈਪਲਿੰਗ ਕਮੇਟੀ ਦਾ ਚੇਅਰਮੈਨ ਕਿਸ ਨੂੰ ਚੁਣਿਆ ਗਿਆ? ਹਾਂਜੀ, ਜੰਮੂ ਕਸ਼ਮੀਰ ਲਈ ਗ੍ਰੈਪਲਿੰਗ ਕਮੇਟੀ ਦੇ ਚੇਅਰਮੈਨ ਚੁਣਿਆ ਗਿਆ ਵਾ ਸਾਨੀਆ ਕਾਦਰੀ ਨੂੰ। ਤਾਂ ਆਪਸ਼ਨ ਨੰਬਰ ਸੀ ਇੱਥੇ ਰਾਈਟ ਆਨਸਰ ਹੈ, ਸਾਨੀਆ ਕਾਦਰੀ। ਤੇ ਜੋ ਮੈਂ ਆਪਸ਼ਨ ਹੋਰ ਐਡ ਕੀਤੀਆਂ, ਉਹ ਤੁਹਾਨੂੰ ਦੇਖ ਕੇ ਹੀ ਸਮਝ ਆਉਣਾ ਚਾਹੀਦਾ ਕਿ ਦਿਨੇਸ਼ ਤ੍ਰਿਪਾਠੀ, ਇਹ ਸਾਡੇ 26ਵੇਂ ਨੰਬਰ ਦੇ ਇੰਡੀਅਨ ਨੇਵੀ ਦੇ ਚੀਫ ਬਣੇ ਆ। ਕ੍ਰਿਸ਼ਨਾ ਸਵਾਮੀਨਾਥਨ, ਇਹ ਇੰਡੀਅਨ ਨੇਵੀ ਦੇ ਡਿਪਟੀ ਚੀਫ ਬਣੇ ਆ। ਨੈਕਸਟ ਹੈ, ਹਾਲ ਹੀ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਚੋਣ ਦੇਖਣ ਲਈ ਕਿੰਨੇ ਦੇਸ਼ਾਂ ਤੋਂ 75 ਡੈਲੀਗੇਸ਼ਨ ਪਹੁੰਚੇ ਹਨ? ਹਾਂਜੀ, ਦੇਖੋ, ਹੁਣ ਆਪਣੇ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਵਾ। ਇਹ ਦੁਨੀਆ ਦੀਆਂ ਸਭ ਤੋਂ ਵੱਡੀਆਂ ਲੋਕਤੰਤਰ ਦੀਆਂ ਚੋਣਾਂ ਵਾ ਜਿਹੜੀਆਂ ਸਾਡੇ ਚੱਲ ਰਹੀਆਂ, ਤੇ ਇਹਨਾਂ ਨੂੰ ਦੇਖਣ ਦੇ ਲਈ 23 ਦੇਸ਼ਾਂ ਦੇ 75 ਡੈਲੀਗੇਸ਼ਨ ਪਹੁੰਚੇ ਆ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਪੈਨਸ਼ਨ ਵਿਭਾਗ ਦੁਆਰਾ ਹਾਲ ਹੀ ਵਿੱਚ ਸਰਕਾਰੀ ਸੇਵਾ ਮੁਕਤ ਲੋਕਾਂ ਲਈ ਕਿਹੜਾ ਪੋਰਟਲ ਸ਼ੁਰੂ ਕੀਤਾ ਗਿਆ? ਹਾਂਜੀ, ਪੈਨਸ਼ਨ ਵਿਭਾਗ ਦੁਆਰਾ ਸਰਕਾਰੀ ਸੇਵਾ ਮੁਕਤ ਲੋਕਾਂ ਦੇ ਲਈ ਭਵਿੱਖ ਪੋਰਟਲ ਲਾਂਚ ਕੀਤਾ ਗਿਆ। Option C is the right answer. Pension ਵਿਭਾਗ ਨੇ ਸਰਕਾਰੀ ਸੇਵਾ ਮੁਕਤ ਵਿਅਕਤੀਆਂ ਲਈ ਪੈਨਸ਼ਨ ਭੁਗਤਾਨਾਂ ਅਤੇ ਪ੍ਰਵਾਨਗੀਆਂ ਨੂੰ ਟਰੈਕ ਕਰਨ ਦੇ ਲਈ ਭਵਿਸ਼ਿਆ ਨਾਮ ਦਾ ਇੱਕ ਆਨਲਾਈਨ ਪੋਰਟਲ ਲਾਂਚ ਕੀਤਾ ਤੇ portal State Bank of India, Bank of Baroda, Punjab National Bank ਅਤੇ ਕੈਨਰਾ ਬੈਂਕ ਸਮੇਤ ਪੰਜ ਬੈਂਕਾਂ ਦੀ ਪੈਨਸ਼ਨ ਪ੍ਰੋਸੈਸਿੰਗ ਅਤੇ ਭੁਗਤਾਨ ਸੇਵਾਵਾਂ ਨਾਲ ਏਕੀਕ੍ਰਿਤ ਆ। ਨੈਕਸਟ ਹੈ, ਹਾਲ ਹੀ ਵਿੱਚ ਆਯੁਸ਼ ਮੰਤਰਾਲੇ ਵਿੱਚ ਕਿਸ ਨੂੰ ਡਾਇਰੈਕਟਰ ਨਿਯੁਕਤ ਕੀਤਾ ਗਿਆ? ਹਾਂਜੀ, ਆਯੁਸ਼ ਮੰਤਰਾਲੇ ਦੇ ਵਿੱਚ ਡਾਇਰੈਕਟਰ ਬਣੇ ਆ ਸੁਬੋਧ ਕੁਮਾਰ। Option number A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਕ੍ਰਿਸ਼ਨਾ ਸਵਾਮੀਨਾਥਨ ਨੂੰ ਭਾਰਤੀ ਜਲ ਸੈਨਾ ਦਾ ਉਪ ਮੁਖੀ ਬਣਾਇਆ ਗਿਆ। ਮੌਸਮੀ ਚੱਕਰਵਰਤੀ ਨੇ ਆਲ ਇੰਡੀਆ ਰੇਡੀਓ ਦੇ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ। ਕ੍ਰਿਸ਼ਨਾ ਏਲਾ IBMA ਦੀ ਨਵੀਂ ਪ੍ਰਧਾਨ ਬਣੀ। ਦਿਨੇਸ਼ ਕੁਮਾਰ ਤ੍ਰਿਪਾਠੀ 26ਵੇਂ ਨੰਬਰ ਦੇ ਜਲ ਸੈਨਾ ਮੁਖੀ ਬਣੇ। ਰਸ਼ਮਿਤਾ ਝਾਅ ਨੂੰ NTPC ਦਾ CVO ਚੁਣਿਆ ਗਿਆ, ਚੀਫ ਵਿਜੀਲੈਂਸ ਆਫੀਸਰ। ਗੈਰੀ ਕਰਸਟਨ ਪਾਕਿਸਤਾਨ ਦੀ ਵਨਡੇ ਅਤੇ T20 team ਦੇ ਕੋਚ ਬਣੇ।
ਨਰਸਿੰਘ ਜਾਦਵ ਨੂੰ FWI athlete panel ਦਾ ਚੇਅਰਮੈਨ ਚੁਣਿਆ ਗਿਆ। ਨੈਕਸਟ, ਹਾਲ ਹੀ ਵਿੱਚ ਸੈਰ ਸਪਾਟਾ ਮੰਤਰਾਲੇ ਵਿੱਚ ਡਿਪਟੀ ਸਕੱਤਰ ਦੇ ਅਹੁਦੇ ਤੇ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, ਸੈਰ ਸਪਾਟਾ ਮੰਤਰਾਲੇ ਵਿੱਚ ਡਿਪਟੀ ਸਕੱਤਰ ਦੇ ਅਹੁਦੇ ਤੇ ਲਲਿਤਾਂਬਿਕੇ ਕੇ ਨੂੰ ਨਿਯੁਕਤ ਕੀਤਾ ਗਿਆ। Option C is the right answer. Next ਹੈ, ਭਾਰਤ ਨਾਈਜੀਰੀਆ ਸੰਯੁਕਤ ਵਪਾਰ ਕਮੇਟੀ ਦਾ ਦੂਜਾ ਸੈਸ਼ਨ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਭਾਰਤ ਨਾਈਜੀਰੀਆ ਦੀ ਸੰਯੁਕਤ ਕਮੇਟੀ ਆ, ਯਾਨੀ ਕਿ ਇੱਕ ਮੀਟਿੰਗ ਬਣਾਈ ਗਈ ਹੈ। ਇਹਦੀ ਮੀਟਿੰਗ ਜਿਹੜੀ ਆਯੋਜਿਤ ਕੀਤੀ ਗਈ ਆ, ਉਹ ਨਾਈਜੀਰੀਆ ਦੀ ਕੈਪੀਟਲ ਅਬੂਜਾ ਦੇ ਵਿੱਚ ਆਯੋਜਿਤ ਕੀਤੀ ਗਈ ਹੈ। Option B is the right answer. ਠੀਕ ਹੈ, ਭਾਰਤ ਨਾਈਜੀਰੀਆ ਦੀ ਸੰਯੁਕਤ ਵਪਾਰ ਕਮੇਟੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ, ਪਰ ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਪੋਰਟੈਂਟ ਕਰੰਟ ਅਫੇਅਰ ਰਿਵਾਈਜ਼ ਕਰਵਾਉਣਾ ਚਾਹੁੰਦੀ ਹਾਂ, ਜੋ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਬਣ ਸਕਦੀ ਆ ਗਵਰਨਮੈਂਟ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਤਾਂ ਵਰਲਡ ਪ੍ਰੈਸ ਫਰੀਡਮ ਇੰਡੈਕਸ 2024 ਵਿੱਚ ਨਾਰਵੇ ਟੌਪ ਤੇ ਰਿਹਾ। ਐਡਟੈਕ ਕੰਪਨੀ ਐਮਰੀਟਸ ਟਾਈਮ ਦੀ ਗਲੋਬਲ ਰੈਂਕਿੰਗ ਵਿੱਚ ਸਿਖਰ ਤੇ ਰਹੀ। ਐਮਰੀਟਸ ਬੋਲ ਦਿੰਦੇ ਆ ਵੈਸੇ ਇਹਨੂੰ। ਤੇ ਜਾਪਾਨ ਨੇ ਉਜ਼ਬੇਕਿਸਤਾਨ ਨੂੰ ਹਰਾ ਕੇ ਦੂਜੀ ਵਾਰ AFC under 23 Asian cup ਦਾ ਖਿਤਾਬ ਜਿੱਤਿਆ, ਵੈਰੀ ਇੰਪੋਰਟੈਂਟ। ਅਲੈਗਜ਼ੈਂਡਰਾ ਮਾਰਿਸਾ ਰੋਡਰਿਗਜ਼ ਨੇ ਮਿਸ ਯੂਨੀਵਰਸ ਬਿਊਨਸ ਆਇਰਸ ਦਾ ਖਿਤਾਬ ਜਿੱਤਿਆ। ਰਤਨ ਟਾਟਾ ਨੂੰ KISS humanitarian award 2021 ਨਾਲ ਸਨਮਾਨਿਤ ਕੀਤਾ ਗਿਆ। ਉਸੇਨ ਬੋਲਟ ਨੂੰ ICC T20 cricket ਦਾ ਬ੍ਰਾਂਡ ਅੰਬੈਸਡਰ ਚੁਣਿਆ ਗਿਆ ਵਰਲਡ ਕੱਪ ਦਾ। ਇਰਾਕ ਦੀ ਸੰਸਦ ਨੇ ਸਮਲਿੰਗੀ ਸਬੰਧਾਂ ਨੂੰ ਅਪਰਾਧੀ ਬਣਾਉਣ ਵਾਲਾ ਬਿੱਲ ਪਾਸ ਕੀਤਾ। ਦੁਨੀਆ ਦਾ ਸਭ ਤੋਂ ਸਸਤਾ ਪਾਸਪੋਰਟ UAE ਦੁਆਰਾ ਬਣਾਇਆ ਗਿਆ। ਕਰੀਨਾ ਕਪੂਰ ਯੂਨੀਸੇਫ ਇੰਡੀਆ ਦੀ ਰਾਸ਼ਟਰੀ ਰਾਜਦੂਤ ਬਣੀ। ਪੂਰਨਿਮਾ ਦੇਵੀ ਬਰਮਨ ਨੂੰ ਗ੍ਰੀਨ ਆਸਕਰ ਵਿਟਲੇ ਗੋਲਡ ਅਵਾਰਡ 2024 ਮਿਲਿਆ। ਭਾਰਤ ਦੀ ਸਭ ਤੋਂ ਹਲਕੀ ਬੁਲੇਟ ਪ੍ਰੂਫ ਜੈਕਟ DRDO ਦੁਆਰਾ ਵਿਕਸਿਤ ਕੀਤੀ ਗਈ। ਅਮੁਲ T20 ਵਿਸ਼ਵ ਕੱਪ ਵਿੱਚ ਅਮਰੀਕਾ ਤੇ ਦੱਖਣੀ ਅਫਰੀਕਾ ਦਾ ਸਪਾਂਸਰ ਬਣਿਆ। ਨਿਊਜ਼ਵੀਕ ਨੇ ਮੇਦਾਂਤਾ ਗੁਰੂਗ੍ਰਾਮ ਨੂੰ ਭਾਰਤ ਦਾ ਸਭ ਤੋਂ ਵਧੀਆ ਪ੍ਰਾਈਵੇਟ ਹਸਪੀਟਲ ਘੋਸ਼ਿਤ ਕੀਤਾ। IIT Guwahati ਦੁਆਰਾ innovative 3D printed dummy belt unit ਦਾ ਉਦਘਾਟਨ ਕੀਤਾ ਗਿਆ। ਮੁਹੰਮਦ ਸਲੇਮ ਨੇ 2024 ਦਾ World Press Photo of the Year award ਜਿੱਤਿਆ। ਇੰਡੀਆ ਟੂਡੇ ਦੀ AI anchor ਸਨਾ ਨੇ ਗਲੋਬਲ ਮੀਡੀਆ ਅਵਾਰਡ ਜਿੱਤਿਆ। ਰਿਲਾਇੰਸ ਜੀਓ ਡਾਟਾ ਟ੍ਰੈਫਿਕ ਦੇ ਮਾਮਲੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਮੋਬਾਈਲ ਆਪਰੇਟਰ ਬਣਿਆ। ਸੀਤਾ ਅੰਮਾ ਮੰਦਿਰ ਦੀ ਤਾਜਪੋਸ਼ੀ ਲਈ ਸਰੂ ਨਦੀ ਦਾ ਪਵਿੱਤਰ ਪਾਣੀ ਸ਼੍ਰੀਲੰਕਾ ਨੂੰ ਭੇਜਿਆ ਜਾਵੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.